ਗੁਰਾਇਆਂ ਦੇ ਰਹਿਣ ਵਾਲੇ ਇੱਕ ਬਜ਼ੁਰਗ ਜੋੜੇ ਨੂੰ ਉਸ ਦੇ ਨੂੰਹ ਪੁੱਤ ਵੱਲੋਂ ਕੁੱਟਮਾਰ ਕਰਕੇ ਘਰੋਂ ਬਾਹਰ ਕੱਢਣ ਤੇ ਬਜ਼ੁਰਗ ਜੋੜੇ ਨੂੰ ਮਾਣਯੋਗ ਅਦਾਲਤ ਨੇ ਦੁਬਾਰਾ ਉਸੇ ਘਰ ਵਿੱਚ ਰਹਿਣ ਦੇ ਹੁਕਮ ਸੁਣਾ ਕੇ ਸਮਾਜ ਅੰਦਰ ਕਲਯੁਗੀ ਔਲਾਦ ਦੇ ਮੂੰਹ ਦੇ ਚਪੇੜ ਦਾ ਸ਼ਲਾਘਾਯੋਗ ਕੰਮ ਕੀਤਾ ਹੈ, ਜੋ ਬੱਚੇ ਆਪਣੇ ਮਾਪਿਆਂ ਦੀ ਜਾਇਦਾਦ ਤੇ ਕਬਜ਼ਾ ਕਰਕੇ ਬੁੱਢੇ ਮਾਪਿਆਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕਰ ਦਿੰਦੇ ਹਨ। ਗੁਰਾਇਆਂ ਦੇ ਰਹਿਣ ਵਾਲੇ ਰਤਨ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਅਤੇ ਪਤਨੀ ਬਲਵਿੰਦਰ ਕੌਰ ਨੇ ਭੁੱਬਾਂ ਮਾਰ ਕੇ ਦੱਸਿਆ। ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਦੋ ਹਜ਼ਾਰ ਬਾਰਾਂ ਵਿੱਚ ਕੀਤਾ ਸੀਗਾ ਇਹ ਨਾ। ਫਿਰ ਹੁਣ ਇਹ ਕਹਿਣ ਲੱਗਾ ਵੀ ਆਪਾਂ ਚੱਲ ਵੀ ਆਹ ਮਕਾਨ ਵੇਚ ਦਿਉ ਵੀ ਆਪਾਂ ਉੱਥੇ ਕਿਰਾਇਆ ਬਣਾ ਕੇ ਇਕੱਠੇ ਰਵਾਂਗੇ। ਮੁੜ ਕੇ ਇਹਨਾਂ ਨੇ ਲੜਨਾ ਸ਼ੁਰੂ ਕਰ ਦਿੱਤਾ।
ਪਲਾਟ ਤੁਸੀਂ ਕਿੱਥੇ ਖਰੀਦਿਆ ਸੀਗਾ?
ਮੰਗੂ ਪਰਾਂ ਪਾਸੇ।
ਬੋਪਾ।
ਹਾਂਜੀ। ਕੁੱਟਮਾਰ ਹੋਈ ਸੀ ਨਾ, ਤਾਂ ਕਰਕੇ ਫਿਰ।
ਕਿਹਨੇ ਕਿਹਨੇ ਕੁੱਟਿਆ ਸੀ?
ਦੋਨਾਂ ਨੇ।
ਦੋਨੇ ਹੀ ਪੈਂਦੇ ਸੀਗੇ।
ਕੌਣ ਕੌਣ?
ਪਤਨੀ ਰੇਨੂ ਬਲਵਿੰਦਰ ਕੌਰ।
ਤੁਹਾਡੇ ਤੁਹਾਡੇ ਕੀ ਲੱਗਦੇ ਨੇ?
ਹਾਂਜੀ।
ਕੀ ਲੱਗਦੇ ਤੁਹਾਡੇ?
ਬੇਟਾ।
ਉਹਨਾਂ ਦੀ ਲਵ ਮੈਰਿਜ ਹੋਈ।
ਨੋ ਪੁੱਤ?
ਹਾਂਜੀ, ਦੋ।
ਅੱਛਾ।
ਤੁਸੀਂ ਮੈਡਮ ਕੀ ਕੰਮ ਕਰਦੇ ਹੋ ਆਪ?
ਅਸੀਂ ਬਸ ਮੈਂ ਤਾਂ ਟੀਚਰ ਹਾਂ।
ਟੀਚਰ ਹੋ, ਸਰਕਾਰੀ ਸਕੂਲ ਵਿੱਚ?
ਹਾਂਜੀ।
ਤੁਹਾਡੇ ਹਸਬੈਂਡ?
ਹਾਂਜੀ, ਉਹ ਵੀ ਟੀਚਰ।
ਉਹ ਵੀ ਸਰਕਾਰੀ ਸਕੂਲ ਵਿੱਚ ਹੈ ਜੀ?
ਬੀਬੀ, ਫਿਰ ਜਦੋਂ ਤੁਹਾਨੂੰ ਤੁਹਾਡੇ ਨੂੰਹ ਪੁੱਤ ਨੇ ਕੁੱਟ ਕੇ ਬਾਹਰ ਘਰੋਂ ਕੱਢ ਦਿੱਤਾ, ਫਿਰ ਤੁਸੀਂ ਕਿੱਥੇ ਰਹੇ?
ਅਸੀਂ ਤਾਂ ਕਿਰਾਏ 'ਤੇ ਸਰ ਰਹਿੰਦੇ ਹਾਂ।
ਕਿਰਾਏ ਤੇ। ਫਿਰ ਤੁਸੀਂ ਅਦਾਲਤ ਦੇ ਵਿੱਚ ਗਏ?
ਹਾਂਜੀ।
ਅਦਾਲਤ ਨੇ ਕੀ ਫੈਸਲਾ ਸੁਣਾਇਆ ਹੁਣ?
ਇਹਨਾਂ ਨੇ ਉਹਨਾਂ ਨੇ ਇਹੀ ਕਿਹਾ ਵੀ ਸਾਡੇ ਹੱਕ 'ਚ ਉਹਨਾਂ ਨੇ ਸੁਣਾਇਆ ਫੈਸਲਾ।
ਫੈਸਲਾ ਆਉਣ ਤੋਂ ਬਾਅਦ ਤੁਹਾਡੇ ਹੱਕ ਵਿੱਚ ਫੈਸਲਾ ਆ ਗਿਆ, ਤੁਸੀਂ ਕੀ ਮਹਿਸੂਸ ਕਰਦੇ ਹੋ?
ਚਲੋ ਸਾਨੂੰ ਵੀ ਹੁਣ ਕੁਛ ਇਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਮਦਦ ਕੀਤੀ, ਵਕੀਲ ਸਾਹਿਬ ਉਹਨਾਂ ਨੇ।
ਮੈਂ ਗੌਰਮੈਂਟ ਜੋਬ ਕਰਦਾ, ਮਾਸਟਰ ਹਾਂ ਪ੍ਰਾਇਮਰੀ ਸਕੂਲ ਦੇ ਵਿੱਚ। ਮੇਰੀ ਮਿਸਿਜ ਵੀ ਸਰਕਾਰੀ ਜੋਬ 'ਤੇ ਹਨ, ਉਹ ਵੀ ਟੀਚਰ ਨੇ। ਅਸੀਂ ਆਪਣੀ ਇੱਕ ਪ੍ਰੋਪਰਟੀ ਖਰੀਦੀ, ਪਲਾਟ ਸੀ, ਬੜਾ ਵਧੀਆ ਸਾਡਾ ਰਹਿਣ ਸਹਿਣ ਚੱਲ ਰਿਹਾ ਸੀ ਔਰ ਪੁੱਤਰ ਦੇ ਮੋਹ ਵਿੱਚ ਆਣ ਕੇ ਅਸੀਂ ਉਹ ਪਲਾਟ ਆਪਣੇ ਬੇਟੇ ਕਮਲਦੀਪ, ਜੋ ਕਿ ਛੋਟਾ ਬੇਟਾ ਹੈ, ਦੇ ਨਾਮ ਕਰ ਦਿੱਤੀ। ਫਿਰ ਉਹਨਾਂ ਨੇ ਕਿਹਾ ਵੀ ਆਪਾਂ ਇੱਥੇ ਘਰ ਬਣਾ ਲਈਏ, ਇਕੱਠੀ ਫੈਮਿਲੀ ਰਵਾਂਗੇ। ਅਸੀਂ ਉਹਨਾਂ ਦੇ ਕਹੇ 'ਤੇ ਆਪਣਾ ਜਿਹੜਾ ਘਰ ਪਹਿਲਾਂ ਵਡਾਲੇ ਖਰੀਦਿਆ ਸੀ, ਉਹ ਵੀ ਵੇਚ ਦਿੱਤਾ ਅਤੇ ਉਹ ਸਾਰੇ ਪੈਸੇ ਅਸੀਂ ਇਸ ਮਕਾਨ ਉੱਤੇ ਲਾ ਦਿੱਤੇ, ਇਸ ਪਲਾਟ ਉੱਤੇ ਮਕਾਨ ਬਣਾ ਲਿਆ ਬਹੁਤ ਵਧੀਆ। ਜਦੋਂ ਅਸੀਂ ਅਜੇ ਬਣ ਬਣਾ ਕੇ ਹਟੇ ਹੀ ਹਾਂ ਮਕਾਨ ਨੂੰ, ਤਾਂ ਉਸ ਦੌਰਾਨ ਅਜੇ ਇਸ ਮਕਾਨ ਦੀ ਅਸੀਂ ਗ੍ਰਹਿ ਪ੍ਰਵੇਸ਼ ਜਿਹਨੂੰ ਕਹਿੰਦੇ ਆ ਵੀ ਅਸੀਂ ਚੱਠ ਜੇ ਕਰਨਾ ਸੀ, ਕਰਨ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਇਹਨਾਂ ਨੇ ਸਾਡਾ ਬੜਾ ਜਲੂਸ ਕੱਢਿਆ, ਬਹੁਤ ਕੁੱਟਮਾਰ ਕੀਤੀ ਦੋਨਾਂ ਨੇ ਸਾਡੀ। ਅਸੀਂ ਇਸ ਵੇਲੇ ਬੋਪਾਰਾਵਾਂ ਗੁਰਾਇਆਂ ਦੇ ਵਿੱਚ ਰੈਂਟ 'ਤੇ ਰਹਿ ਰਹੇ ਹਾਂ। ਮਕਾਨ ਅਸੀਂ ਕਿਰਾਏ 'ਤੇ ਲਿਆ ਹੋਇਆ, ਤਿੰਨ ਹਜ਼ਾਰ ਮਹੀਨਾ ਅਸੀਂ ਦੇ ਰਹੇ ਹਾਂ। ਰਿਟਾਇਰਮੈਂਟ 'ਤੇ ਬੈਠੇ ਹਾਂ। ਸਾਨੂੰ ਇਹੀ ਆਸ ਸੀ ਵੀ ਚਲੋ ਇੱਥੇ ਰਵਾਂਗੇ, ਪਰ ਫਿਰ ਅਸੀਂ ਜਦੋਂ ਇਹਨਾਂ ਨੇ ਸਾਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਤਾਂ ਅਸੀਂ ਮਾਨਯੋਗ ਅਦਾਲਤ ਵਿੱਚ ਕੇਸ ਕੀਤਾ, ਜਿਹੜਾ ਕਿ ਤੀਹ ਜਨਵਰੀ ਦੋ ਹਜ਼ਾਰ ਉੱਨੀ ਨੂੰ ਉਹਦਾ ਫੈਸਲਾ ਆਇਆ। ਅਦਾਲਤ ਨੇ ਸਾਡੀ ਸੁਣਵਾਈ ਕੀਤੀ, ਸਾਰੀਆਂ ਦਲੀਲਾਂ ਸੁਣੀਆਂ, ਸਾਰੇ ਪੱਖ ਦੇਖੇ, ਤਾਂ ਉਹ ਰਜਿਸਟਰੀ ਜਿਹੜੀ ਸੀ ਜਾਂ ਇੰਤਕਾਲ ਸੀ ਉਹਨੂੰ ਕੈਂਸਲ ਕਰ ਦਿੱਤਾ। ਤਾਂ ਹੁਣ ਅਸੀਂ ਅਦਾਲਤ ਦੇ ਫੈਸਲੇ 'ਤੇ ਬਹੁਤ ਖੁਸ਼ ਹਾਂ। ਸਾਡੀ ਇਸ ਕਾਮਯਾਬੀ ਦੇ ਪਿੱਛੇ ਵੀ ਸਾਡੇ ਵੀਰ ਐਡਵੋਕੇਟ ਇੰਦਰਜੀਤ ਵਰਮਾ ਜੀ ਦਾ ਬਹੁਤ ਹੱਥ ਹੈ। ਹੋ ਸਕਦਾ ਉਹ ਸਾਡੀ ਸਪੋਰਟ ਨਾ ਕਰਦੇ ਤਾਂ ਅਸੀਂ ਅੱਜ ਫਿਰ ਵੀ ਪਹਿਲਾਂ ਵਾਲੀ ਪੋਜੀਸ਼ਨ 'ਚ ਚਲੇ ਜਾਂਦੇ। ਹੁਣ ਆਸ ਰੱਖਦੇ ਹਾਂ ਵੀ ਇਹ ਮਕਾਨ ਸਾਨੂੰ ਸ਼ਾਇਦ ਆਉਣ ਵਾਲੇ ਸਮੇਂ ਲਈ ਮਾਫਕ ਬੈਠੇਗਾ, ਸਾਨੂੰ ਮਿਲ ਜਾਏਗਾ ਅਤੇ ਚਾਰ ਦਿਨ ਸਾਡੇ ਜਿਹੜੇ ਜ਼ਿੰਦਗੀ ਦੇ ਉਹ ਸੌਖੇ ਨਿਕਲ ਜਾਣਗੇ।
ਇੱਕ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਕੇਸ ਆਇਆ ਸੀਗਾ ਜੀ ਸਾਡੇ ਕੋਲੇ, ਰਤਨ ਸਿੰਘ ਸਨ of Shingara Singh, ਦੋਨੇ ਮਾਂ-ਬਾਪ ਜਿਹੜੇ ਅਧਿਆਪਕ ਨੇ ਗੌਰਮੈਂਟ ਸਕੂਲ ਦੇ ਵਿੱਚ, ਅਤੇ ਉਹਨਾਂ ਦੇ ਲੜਕੇ ਨੇ ਪ੍ਰਾਪਰਟੀ ਸੀਗੀ, ਇੱਕ ਸੱਤ ਮਰਲੇ ਦਾ ਪਲੋਟ ਸੀਗਾ, ਜਿਹੜਾ ਕਿ ਉਹਨਾਂ ਨੇ ਆਪਣੇ ਬੇਟੇ ਪੁੱਤਰ ਮੋਹ ਦੇ ਵਿੱਚ ਆ ਕੇ ਉਹਨਾਂ ਦੇ ਨਾਂ 'ਤੇ ਦਰਜ ਕਰਵਾ ਦਿੱਤਾ, ਰਜਿਸਟਰਡ ਕਰਵਾ ਦਿੱਤੀ। ਉਸ ਤੋਂ ਬਾਅਦ ਇੱਕ ਆਪਣਾ ਦਾ ਜਿਹੜਾ ਜੱਦੀ ਪੁਸ਼ਤੀ ਮਕਾਨ ਸੀ, ਉਹ ਵੇਚ ਕੇ ਉਸ ਮਕਾਨ ਦੇ ਉੱਪਰ ਇੱਕ ਅੱਛਾ ਘਰ ਬਣਾ ਲਿਆ ਅਤੇ ਉਹ ਲੜਕੇ ਨੇ ਘਰ ਦੀ ਚੱਟ ਹੋਣ ਤੋਂ ਪਹਿਲਾਂ ਹੀ, ਤਕਰੀਬਨ ਦੋ ਤਿੰਨ ਦਿਨ ਪਹਿਲਾਂ ਹੀ, ਆਪਣੇ ਮਾਂ-ਬਾਪ ਨੂੰ ਚੰਗੀ ਤਰ੍ਹਾਂ ਬੁਰੀ ਤਰ੍ਹਾਂ ਕੁੱਟ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ, ਉਸ ਮਕਾਨ 'ਤੇ ਕਬਜ਼ਾ ਕਰ ਲਿਆ। ਮਾਂ-ਬਾਪ ਜਦੋਂ ਸਾਡੇ ਕੋਲ ਆਏ ਤਾਂ ਫਿਰ ਅਸੀਂ ਇਸ ਸੰਬੰਧੀ ਮਾਨਯੋਗ ਕੋਰਟ ਦੇ ਵਿੱਚ ਅਸੀਂ ਸੀਨੀਅਰ ਸਿਟੀਜ਼ਨ ਐਕਟ ਰਾਹੀਂ ਕੇਸ ਫਾਈਲ ਕੀਤਾ ਤਾਂ ਕਿ ਜਿਹੜੀ ਸਾਡੀ ਉਹ ਪ੍ਰਾਪਰਟੀ ਆ, ਉਹ ਸਾਨੂੰ ਦੁਬਾਰਾ ਮਿਲ ਸਕੇ। ਅਤੇ ਬਟ ਸਭ ਤੋਂ ਇੱਕ ਦੁਖਦ ਪਹਿਲੂ ਹੋਇਆ ਕਿ ਪੱਚੀ ਤੋਂ ਤੀਹ ਲੱਖ ਰੁਪਏ ਦਾ ਜਿਹੜਾ ਮਕਾਨ ਸੀਗਾ, ਉਸ ਕਮਲਦੀਪ ਸਿੰਘ ਲੜਕਾ ਵਾ, ਉਹਨੇ ਉਹ ਪ੍ਰਾਪਰਟੀ ਜਿਹੜੀ ਮਾਤਰ ਪੰਜ ਲੱਖ ਰੁਪਏ ਦੇ ਵਿੱਚ ਸੰਜੀਵ ਕੁਮਾਰ ਸਨ of Avtar Krishan, ਵੰਦਨਾ ਪਤਨੀ ਸੰਜੀਵ ਕੁਮਾਰ ਦੇ ਵਾਸੀ ਗੁਰਾਇਆਂ ਨੂੰ ਉਹ ਵੇਚ ਦਿੱਤਾ।
ਮਾਨਯੋਗ ਅਦਾਲਤ ਦੇ ਵਿੱਚ ਅਸੀਂ ਉਸ ਪ੍ਰਾਪਰਟੀ ਨੂੰ ਲੈਣ ਵਾਸਤੇ ਕੇਸ ਫਾਈਲ ਕੀਤਾ ਹੋਇਆ ਸੀ। ਪੂਰੀਆਂ ਅਦਾਲਤ ਨੇ ਸਾਡੀਆਂ ਦਲੀਲਾਂ ਸੁਣੀਆਂ, ਮਾਨਯੋਗ ਵਕੀਲਾਂ ਦੋਨਾਂ ਦੀਆਂ, ਤੇ ਅਦਾਲਤ ਨੇ ਮਾਂ-ਬਾਪ ਨੂੰ ਰਿਲੀਫ ਦਿੰਦੇ ਹੋਏ ਜਿਹੜੇ ਪਹਿਲੇ ਜਿਹੜੇ ਇੰਤਕਾਲ ਸੀਗੇ, ਉਹਨਾਂ ਨੂੰ ਕੈਂਸਲ ਕਰਕੇ ਦੁਬਾਰਾ ਮਾਂ-ਬਾਪ ਦੇ ਨਾਮ ਪਰ ਇੰਤਕਾਲ ਚਾੜਨ ਦੇ ਹੁਕਮ ਕਰ ਦਿੱਤੇ ਗਏ ਨੇ। ਸੋ ਇੱਕ ਬਹੁਤ ਹੀ ਵਧੀਆ ਇੱਕ ਸੁਸਾਇਟੀ ਵਾਸਤੇ ਮੈਸੇਜ ਰਿਹਾ ਔਰ ਰਿਸਪੈਕਟਡ ਹੋਨੇਬਲ ਕੋਰਟ ਦਾ ਵੀ ਜਿਹੜੇ ਬੱਚੇ ਆਪਣੇ ਮਾਂ-ਬਾਪ ਦੀ ਲੁੱਕ ਆਫਟਰ ਨਹੀਂ ਕਰਦੇ ਜਾਂ ਫਸਟ ਆਫ ਆਲ ਜਿਹੜੀਆਂ ਪ੍ਰਾਪਰਟੀਆਂ ਆਪਣੇ ਨਾਂ 'ਤੇ ਕਰਵਾ ਕੇ ਸੋਚ ਲੈਂਦੇ ਆ ਕਿ ਅਸੀਂ ਓਨਰ ਬਣ ਗਏ ਹਾਂ, ਅਸੀਂ ਆਪਣੇ ਮਾਂ-ਬਾਪ ਦੀ ਸਾਡੀ ਕੋਈ ਕੁਛ ਨਹੀਂ ਵਿਗਾੜ ਸਕਦਾ, ਇਹ ਇੱਦਾਂ ਦੀਆਂ ਜਿਹੜੀਆਂ ਜੱਜਮੈਂਟਸ ਨੇ, ਉਹ ਇੱਕ ਬੜੀਆਂ ਸੁਸਾਇਟੀ ਦੇ ਵਿੱਚ ਇਲਸਟ੍ਰੇਸ਼ਨ ਨੇ। ਜੇਕਰ ਜਿੱਥੇ ਸਮਾਜ ਇਤਿਹਾਸ ਸਾਡਾ ਭਗਵਾਨ ਸ਼੍ਰੀ ਰਾਮਚੰਦਰ ਜੀ ਵਰਗੇ ਜਾਂ ਸਰਵਣ ਕੁਮਾਰ ਵਰਗੇ ਮਹਾਨ ਦੇ ਨਾਲ ਭਰਿਆ ਹੋਇਆ ਵਾ, ਇਹਨਾਂ ਦੀਆਂ ਸਟੋਰੀਆਂ ਦੇ ਨਾਲ ਅਸੀਂ ਵੀ ਆਪਣੇ ਬੱਚਿਆਂ ਨੂੰ ਲੈਸਨ ਦਿੰਦੇ ਹਾਂ ਵੀ ਕਿੱਦਾਂ ਬੱਚੇ ਨੇ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਆ। ਅਤੇ ਉੱਥੇ ਜਿੱਥੇ ਪ੍ਰਾਪਰਟੀ ਲੈ ਕੇ ਆਪਣੇ ਜਿਹੜੇ ਬੱਚੇ ਹੈਗੇ ਆਪਣੇ ਮਾਂ-ਬਾਪ ਨੂੰ, ਰਤਨ ਸਿੰਘ ਮਾਸਟਰ ਜੀ ਹੈਗੇ ਆ, ਜੋ ਕਿ ਇਕੱਤੀ ਮਾਰਚ ਨੂੰ, ਸੌਰੀ, ਇਕੱਤੀ ਅਕਤੂਬਰ ਨੂੰ ਦੋ ਹਜ਼ਾਰ ਉੱਨੀ ਨੂੰ ਉਹਨਾਂ ਨੇ ਰਿਟਾਇਰ ਹੋ ਜਾਣਾ ਸੀਗਾ ਅਤੇ ਅੱਜ ਵੀ ਇਹ ਕਿਰਾਏ 'ਤੇ ਧੱਕੇ ਖਾਣ ਲਈ ਮਜਬੂਰ ਨੇ। ਬਟ ਜਿਹੜਾ ਕੋਰਟ ਦਾ ਇੱਕ ਬਹੁਤ ਹੀ ਇੱਕ ਫੈਸਲਾ ਆਇਆ, ਜੋ ਕਿ ਇਹਨਾਂ ਨੂੰ ਕਾਫੀ ਰਾਹਤ ਦੇਣ ਵਾਲਾ ਹੈਗਾ, ਰਿਲੀਫ ਦੇਣ ਵਾਲਾ ਹੈਗਾ ਵੀ ਇਹ ਹੈਗਾ। ਸੋ ਬੇਨਤੀ ਇਹ ਹੈ ਕਿ ਸੁਸਾਇਟੀ ਦੇ ਵਿੱਚ ਇੱਕ ਐਜ਼ ਏ ਬੀਇੰਗ ਐਡਵੋਕੇਟ ਮੇਰੀ ਸੁਜੈਸ਼ਨ ਸਾਰੇ ਲੋਕਾਂ ਨੂੰ ਇਹੀ ਆ ਵੀ ਆਪਣੀ ਜਿਹੜੀ ਪ੍ਰਾਪਰਟੀ ਹੈਗੀ ਆ, ਆਪਣੇ ਜੀਂਦੇ ਜੀ ਆਪਣੇ ਬੱਚਿਆਂ ਦੇ ਨਾਂ 'ਤੇ ਕਦੇ ਵੀ ਟਰਾਂਸਫਰ ਨਾ ਕਰਵਾਓ। ਵਸੀਅਤ ਕਰਵਾਉਣੀ ਆ, ਕਰਵਾ ਦਿਓ, ਉਹ ਵੀ ਤਾਂ ਜੇਕਰ ਤੁਹਾਨੂੰ ਆਪਣੇ ਬੱਚਿਆਂ ਦੇ ਪੂਰਾ ਸੈਲਫ ਕੌਨਫੀਡੈਂਸ ਆ ਕਿ ਤੁਹਾਡੀ ਲੁੱਕ ਆਫਟਰ ਕਰਨਗੇ। ਅਦਰਵਾਈਜ਼ ਤੁਹਾਨੂੰ ਕੋਈ ਵੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜੀ ਪ੍ਰਾਪਰਟੀ ਆ ਨਾ ਕਰਵਾਓ। ਹਾਂ, ਜੇਕਰ ਹੋਰ ਆ ਵੀ ਜੇਕਰ ਸਪੋਜ਼ ਕਿਸੇ ਵੀ ਪੇਰੈਂਟਸ ਨੂੰ ਲੱਗ ਰਿਹਾ ਹੈਗਾ ਕਿ ਉਸ ਬੱਚੇ ਦੇ ਨਾਲ, ਬਜ਼ੁਰਗ ਦੇ ਨਾਲ ਉਹਨਾਂ ਦੇ ਬੱਚਿਆਂ ਨੇ ਧੱਕਾ ਕੀਤਾ, ਸੋ ਮੈਂ ਇੰਦਰਜੀਤ ਵਰਮਾ ਐਡਵੋਕੇਟ ਫਿਲੌਰ ਤੋਂ ਤੁਹਾਡੀਆਂ ਸੇਵਾਵਾਂ ਲਈ ਹਮੇਸ਼ਾ ਹਾਜ਼ਰ ਹਾਂ। ਧੰਨਵਾਦ।